ਇੱਕ ਅਜਿਹੀ ਥਾਂ ਜਿੱਥੇ ਲੋਕ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਚੜ੍ਹਾਉਂਦੇ ਨੇ ਸ਼ਰਾਬ। ਆਖਿਰ ਕੀ ਹੈ ਇਸ ਥਾਂ ਦਾ ਇਤਿਹਾਸ ਅਤੇ ਕਿਉਂ ਚੜ੍ਹਾਈ ਜਾਂਦੀ ਹੈ ਚੜ੍ਹਾਵੇ ਦੇ ਰੂਪ ਦੇ ਵਿੱਚ ਸ਼ਰਾਬ? ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚਦੇ ਨੇ ਇਸ ਥਾਂ ਤੇ। ਤਾਂ ਅੱਜ ਤੁਹਾਨੂੰ ਇੱਕ ਅਜਿਹੀ ਥਾਂ ਬਾਰੇ ਦੱਸਾਂਗੇ ਜਿੱਥੇ ਸ਼ਰਾਬ ਚੜ੍ਹਾਈ ਜਾਂਦੀ ਹੈ। ਲੋਕ ਆਪਣੀ ਮਨੋਕਾਮਨਾਵਾਂ ਪੂਰਨ ਹੋਣ ਤੇ ਚੜ੍ਹਾਵੇ ਦੇ ਰੂਪ ਦੇ ਵਿੱਚ ਇਸ ਥਾਂ ਤੇ ਸ਼ਰਾਬ ਚੜ੍ਹਾਉਂਦੇ ਨੇ। ਬਟਾਲਾ ਨਜ਼ਦੀਕੀ ਪਿੰਡ ਭੋਮੇ ਵਿਖੇ ਮੌਜੂਦ ਬਾਬਾ ਰੋਡੇ ਸ਼ਾਹ ਦੀ ਸਮਾਧ ਉੱਤੇ ਹਰ ਸਾਲ 2 ਰੋਜ਼ਾ ਮੇਲਾ ਵੀ ਲੱਗਦਾ ਹੈ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਸਮਾਧ ਤੇ ਪਹੁੰਚਦੇ ਨੇ। ਪਰ ਇਸ ਸਮਾਧ ਦੀ ਵਿਲੱਖਣਤਾ ਇਹੀ ਹੈ ਕਿ ਜਿਨ੍ਹਾਂ ਲੋਕਾਂ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ, ਉਹ ਲੋਕ ਇਸ ਥਾਂ ਤੇ ਚੜ੍ਹਾਵੇ ਦੇ ਰੂਪ ਦੇ ਵਿੱਚ ਸ਼ਰਾਬ ਚੜ੍ਹਾਉਂਦੇ ਨੇ ਅਤੇ ਇਸ ਥਾਂ ਤੇ ਪਹੁੰਚਣ ਵਾਲੇ ਲੋਕ ਇਸ ਚੜ੍ਹਾਵੇ ਦਾ ਸੇਵਨ ਕਰਦੇ ਨੇ ਅਤੇ ਆਪਣੇ ਨਾਲ ਘਰ ਵੀ ਲੈ ਕੇ ਜਾਂਦੇ ਨੇ। ਇਸ ਥਾਂ ਤੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਥਾਂ ਦੀ ਸੇਵਾ ਸੰਭਾਲ ਕਰਨ ਵਾਲੇ ਬਾਬਾ ਗੁਰਨੇਕ ਸਿੰਘ ਦੇ ਅਨੁਸਾਰ ਬਾਬਾ ਰੋਡੇ ਸ਼ਾਹ ਦਾ ਜਨਮ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧੀਮਾਨ ਵਿਖੇ ਹੋਇਆ ਅਤੇ ਉਹਨਾਂ ਵੱਲੋਂ ਪਿੰਡ ਭੋਮੇ ਦੀ ਇਸ ਥਾਂ ਤੇ ਤਪੱਸਿਆ ਕੀਤੀ ਗਈ ਅਤੇ ਪਿੰਡ ਦੇ ਇੱਕ ਵਿਅਕਤੀ ਉਜਾਗਰ ਸਿੰਘ ਦੇ ਘਰ ਔਲਾਦ ਨਹੀਂ ਸੀ। ਉਸ ਨੂੰ ਬਾਬਾ ਰੋਡੇ ਸ਼ਾਹ ਦੇ ਆਸ਼ੀਰਵਾਦ ਦੇ ਨਾਲ ਪੁੱਤਰ ਦੀ ਦਾਤ ਹੋਈ ਤਾਂ ਉਹਨਾਂ ਨੇ ਬਾਬਾ ਰੋਡੇ ਸ਼ਾਹ ਨੂੰ ਪੈਸਿਆਂ ਦਾ ਚੜ੍ਹਾਵਾ ਦਿੱਤਾ। ਬਾਬੇ ਨੇ ਕਿਹਾ ਕਿ ਸੰਗਤਾਂ ਨੂੰ ਪੁੱਛ ਕੀ ਚਾਹੀਦਾ ਹੈ, ਤਾਂ ਸੰਗਤਾਂ ਨੇ ਕਿਹਾ ਕਿ ਖੁਸ਼ੀ ਦਾ ਮੌਕਾ ਹੈ ਤਾਂ ਸ਼ਰਾਬ ਚਾਹੀਦੀ ਹੈ। ਤਾਂ ਉਸ ਸਮੇਂ ਤੋਂ ਹੀ ਇਸ ਥਾਂ ਤੇ ਸ਼ਰਾਬ ਦਾ ਚੜ੍ਹਾਵਾ ਚੜ੍ਹਨ ਲੱਗਾ ਅਤੇ ਹੁਣ ਤੱਕ ਇਹ ਚੱਲਦਾ ਆ ਰਿਹਾ ਹੈ।
ਇਸ ਜਗ੍ਹਾ ਤੇ ਬਾਬਾ ਰੋਡਾ ਜੀ ਬਹਿ ਕੇ ਭਗਤੀ ਕਰਿਆ ਕਰਦੇ ਸਨ। ਬਾਬਾ ਰੋਡਾ ਜੀ ਪਿਛਲੇ ਪਿੰਡ ਧੀਮਾਨ ਬੁੱਤ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਸਨ ਤੇ ਜੱਟ ਪਰਿਵਾਰ ਨੂੰ ਬਿਲੋਂਗ ਕਰਦੇ ਸਨ। ਉਹ ਆਪਣੇ ਪਿੰਡ ਵਿੱਚ ਹੀ ਬਾਬਾ ਜੀ ਸਾਧੂ ਸੰਤ ਦੇ ਸੁਭਾਅ ਵਾਂਗ ਛੋਟੇ ਹੁੰਦਿਆਂ ਰਹਿੰਦੇ ਸਨ। ਉਸ ਸਮੇਂ ਦੌਰਾਨ ਕੋਈ ਸਮਾਂ ਬਾਬਾ ਜੀ ਧਾਰੀਵਾਲ ਲਾਗੇ ਕੰਡ ਪਿੰਡ ਵਿੱਚ ਚਲੇ ਗਏ। ਉਹ ਤੋਂ ਬਾਅਦ 1896 ਵਿੱਚ ਇਸ ਜਗ੍ਹਾ ਤੇ ਇਸ ਸਥਾਨ ਤੇ ਆਣ ਕੇ ਬੈਠ ਗਏ। ਇਸ ਸਥਾਨ ਤੇ ਮਤਲਬ ਬੈਠ ਕੇ ਭਗਤੀ ਕਰਿਆ ਕਰਦੇ ਸਨ। ਇੱਥੇ 1924 ਤੱਕ ਰਹੇ। 1924 ਨੂੰ ਦੁਸਹਿਰੇ ਵਾਲੇ ਦਿਨ ਬਾਬਾ ਜੀ ਪੂਰੇ ਹੋ ਗਏ। ਬਾਬਾ ਜੀ ਜਦੋਂ ਇੱਥੇ ਭਗਤੀ ਕਰਿਆ ਕਰਦੇ, ਭਗਤੀ ਦੇ ਦੌਰਾਨ ਸਾਡੇ ਪਿੰਡ ਦੇ ਸਰਦਾਰ ਸੀ, ਉਹਨਾਂ ਘਰ ਔਲਾਦ ਨਹੀਂ ਸੀ ਹੁੰਦੀ। ਉਹਨਾਂ ਨੇ ਆਣ ਕੇ ਕਿਹਾ, ਬਾਬਾ ਜੀ ਸਾਡੇ ਤੇ ਕਿਰਪਾ ਕਰੋ ਵੀ ਸਾਡੇ ਪੁੱਤਰ ਦੀ ਦਾਤ ਬਖਸ਼ੇ। ਬਾਬਾ ਜੀ ਕਹਿੰਦੇ ਵੀ ਅਸੀਂ ਕੌਣ ਕਰਨ ਵਾਲੇ ਪ੍ਰਮਾਤਮਾ ਅੱਗੇ, ਤੁਸੀਂ ਅਰਦਾਸ ਬੇਨਤੀ ਕਰ ਦਿਓ, ਅਸੀਂ ਕਰ ਦਾਂਗੇ। ਤੇ ਚਲੋ ਕੋਈ ਟਾਈਮ ਪਾ ਕੇ ਉਹਨਾਂ ਘਰ ਬੱਚਾ ਹੋਇਆ। ਉਹ ਮਤਲਬ ਆਣ ਕੇ ਬਾਬਾ ਜੀ ਕਹਿਣਗੇ, ਬਾਬਾ ਜੀ ਸਾਡਾ ਮਨੋਕਾਮਨਾ ਪੂਰੀ ਹੋ ਗਈ ਹੈ ਤੇ ਤੁਸੀਂ ਮਤਲਬ ਜਾਂ ਸਾਤੋਂ 5 ਵਿੱਘੇ ਪੈਲੀ ਲੈ ਲਓ ਜਾਂ 500 ਰੁਪਈਆ ਲੈ ਲਓ। ਬਾਬਾ ਜੀ ਕਹਿੰਦੇ ਜ਼ਮੀਨ ਮੈਂ ਆਪਣੀ ਛੱਡ ਕੇ ਆਇਆ, ਮਾਇਆ ਨਾਲ ਸਾਨੂੰ ਪਿਆਰ ਕੋਈ ਨਹੀਂ ਗਾ, ਤੁਸੀਂ ਆਪਦੇ ਘਰ ਜਾ ਕੇ ਆਪਣੀ ਖੁਸ਼ੀ ਕਰੋ। ਉਹ ਉਹਨਾਂ ਬਹੁਤੀ ਜਿੱਦ ਜਿਹੀ ਕਰ ਲਈ, ਲਾ ਕੇ ਸੰਗਤ ਬੈਠੀ ਤੇ ਉਹ ਆਂਹਦਾ ਚਲੋ ਸਾਧ ਸੰਗਤ ਨੂੰ ਪੁੱਛ ਲਓ।
ਉਹ ਸੰਗਤ ਕਹਿਣ ਲੱਗੀ ਤੇ ਬਾਬਾ ਜੀ ਖੁਸ਼ੀ ਦਾ ਮੌਕਾ, ਇਹਨਾਂ ਨੂੰ ਕਿਹਾ ਸ਼ਰਾਬ ਹੀ ਲੈ ਆਉਣ। ਬਾਬਾ ਜੀ ਕਹਿੰਦੇ ਜਦੋਂ ਸੰਗਤ ਦੀ ਆਵਾਜ਼ ਆ, ਤੂੰ ਇੱਕ ਸ਼ਰਾਬ ਦੀ ਬੋਤਲ ਲਿਆ ਕੇ ਰੋਜ਼ ਇਹਨਾਂ ਨੂੰ ਵੰਡ ਦਿਆ ਕਰ। ਪਰ ਬਾਬਾ ਰੋਡੇ ਆਪ ਸ਼ਰਾਬ ਨਹੀਂ ਪੀਤੀ। ਉਸ ਦਿਨ ਤੋਂ ਬਾਬਾ ਜੀ ਦੇ ਕਿਸੇ ਦੀ ਕੋਈ ਮਨੋਕਾਮਨਾ, ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਲੋਕੀ ਇਸ ਤਰ੍ਹਾਂ ਹੀ ਆਣ ਕੇ ਤੇ ਆਪਣੀਆਂ ਚੜਾਵਾ ਚੜਾਉਂਦੇ ਆ ਜੀ ਤੇ ਲੋਕਾਂ ਨੂੰ ਵੰਡਦੇ ਆ। ਸ਼ਰਾਬ ਦੇ ਬੇਹਿਸਾਬੀ ਚੜ੍ਹ ਜਾਂਦੀ ਹੈ, ਲੋਕੀ ਆਪੇ ਚੜਾ ਕੇ ਆਪੇ ਵਰਤ ਕੇ ਵਰਤਾ ਦਿੰਦੇ, ਲੈ ਜਾਂਦੇ, ਕਿ ਚੜਾ ਜਾਂਦੇ ਅਸੀਂ ਕੋਈ ਗਿਣਤੀ ਮਿੰਤੀ ਕੋਈ ਨਹੀਂ ਜੀ।
ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਮਨੋਕਾਮਨਾਵਾਂ ਪੂਰਨ ਹੋਣ ਤੇ ਲੋਕ ਖੁਸ਼ੀ ਦੇ ਨਾਲ ਸ਼ਰਾਬ ਦਾ ਚੜ੍ਹਾਵਾ ਚੜ੍ਹਾਉਂਦੇ ਨੇ ਅਤੇ ਇੱਥੇ ਪਹੁੰਚ ਕੇ ਲੋਕ ਉਸ ਚੜ੍ਹਾਵੇ ਦਾ ਸੇਵਨ ਵੀ ਕਰਦੇ ਨੇ।
ਇੱਥੇ ਹਰ ਸਾਲ ਦੀ ਤਰ੍ਹਾਂ ਆਇਆ ਜਾਂਦਾ ਵਾ। ਭੋਮਾ ਵਿਖੇ ਹਰ ਸਾਲ ਮੇਲਾ ਲੱਗਦਾ ਵਾ। ਦੇਖੋ ਜੀ, ਸੰਗਤਾਂ ਵੱਲ ਵੱਧ ਚੜ੍ਹ ਕੇ ਸੰਗਤਾਂ ਆਉਂਦੀਆਂ ਵਾ। ਹਰ ਸਾਲ ਦੀ ਤਰ੍ਹਾਂ ਇੱਥੇ ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਇੱਥੇ ਸ਼ਰਾਬ ਦਾ ਲੰਗਰ ਲੱਗਦਾ ਵਾ। ਜਿਸ ਜਿਸ ਦੀ ਵੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਆਪਣੇ ਮਨੋਕਾਮਨਾ ਪੂਰੀ ਦੀ ਖੁਸ਼ੀ ਦੇ ਵਿੱਚ ਵੱਧ ਚੜ੍ਹ ਕੇ ਸ਼ਰਾਬ ਦਾ ਪ੍ਰਸ਼ਾਦ ਚੜਾਉਂਦਾ ਵਾ।
ਇਹ ਜਗ੍ਹਾ ਜਿਹੜੀ ਆ ਬਾਬੇ ਰੋਡੇ ਦੀ ਜਗ੍ਹਾ, ਇਹ ਪਹਿਲਾਂ ਇਹਦਾ ਜਿਹੜਾ ਬਾਬੇ ਰੋਡ ਦਾ ਪਿੰਡ ਆ ਧੀਮਾਨ ਦਮੋਦਰ ਆ। ਇੱਥੇ ਇਹਨਾਂ ਦੀ ਭੈਣ ਰਹਿੰਦੀ ਬਾਬੇ ਰੋਡੇ ਦੀ, ਤੇ ਆਪਣੀ ਭੈਣ ਦੇ ਇੱਥੇ ਕਰਕੇ ਆਏ ਆ। ਇਹ ਜਿਹੜਾ ਪਰਿਵਾਰ ਸੇਵਾ ਕਰਦਾ ਉਹਨਾਂ ਦੇ ਪਰਿਵਾਰ ਚੋਂ ਆ।
ਸਾਡਾ ਚੈਨਲ ਸ਼ਰਾਬ ਸਣੇ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਇਸ ਅਨੋਖੀ ਸਮਾਧ ਦੀਆਂ ਤਸਵੀਰਾਂ ਵੀ ਦਰਸ਼ਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਸਮਝੀਆਂ, ਜਿੱਥੇ ਸ਼ਰਾਬ ਦਾ ਚੜ੍ਹਾਵਾ ਚੜਾਇਆ ਜਾਂਦਾ ਹੈ। Live Punjabi TV ਦੇ ਲਈ ਭੋਪਾਲ ਸਿੰਘ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.